ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ।
ਇਹ ਤਾਂ ਕਹਿਣਾ ਹੁਣ ਇਹ ਅਰਥ ਵੀ ਇਹਦੇ ਕਰਾ ਲਈਏ।
ਸਤਿਗੁਰ ਨਾਨਕ ਜਦ ਪ੍ਰਗਟ ਹੋਏ ਗੁਬਾਰ ਅਗਿਆਨ ਦਾ ਦੂਰ ਹੋ ਗਿਆ ਤੇ ਗਿਆਨ ਦਾ ਚਾਨਣ ਹੋ ਗਿਆ।
ਅੱਛਾ, ਗੁਰਬਾਣੀ ਲਿਖਣ ਦੀ ਪੜ੍ਹਨ ਦੀ ਲੋੜ ਨਹੀਂ ਰਹੀ।
ਜੇਕਰ ਸੂਰਜ ਦੇ ਚੜ੍ਹਿਆਂ ਤਾਰੇ ਛਪਦੇ ਹਨ, ਹਨੇਰਾ ਨਸਦਾ।
ਵਾਰ ਗਾਉਂਦੇ ਕਿੱਦਣ ਨੇ? ਜਦੋਂ ਸਤਿਗੁਰ ਦਾ ਜਨਮ ਦਿਨ ਹੁੰਦਾ ਉਦਣ ਗਾਉਂਦੇ ਨੇ। ਇੱਥੇ ਪ੍ਰਗਟਿਆ ਲਫ਼ਜ਼ ਵਰਤਿਆ ਅਗਲੇ ਨੇ। ਤਾਂ ਜੇ ਤਾਂ ਅਰਥ ਅਸੀਂ ਇਹ ਕਰੀਏ, ਸਤਿਗੁਰ ਨਾਨਕ ਨੇ ਜਦੋਂ ਆਪਣਾ ਆਪ ਪ੍ਰਗਟ ਕੀਤਾ, ਕਰ ਪ੍ਰਗਟ ਆਖ ਸੁਣਾਇਆ। ਸਮਝਿਆ ਜੀ? ਸਤਿਗੁਰ ਵਿੱਚ ਆਪ ਰੱਖਿਓ ਨੂੰ ਕਰ ਪ੍ਰਗਟ ਆਖ ਸੁਣਾਇਆ। ਇਹ ਤਾਂ ਉਹ ਪ੍ਰਗਟ ਮੰਨੀਏ, ਫਿਰ ਤਾਂ ਇਹਦੇ ਅਰਥ ਇਹਨਾਂ ਨੇ ਅਰਥ ਨਹੀਂ ਸਮਝੇ ਉਹਦੇ। ਸਤਿਗੁਰ ਨਾਨਕ ਨੇ ਜਦ ਦੇ ਅੰਦਰ ਜਦ ਗਿਆਨ ਪ੍ਰਗਟ ਹੋਇਆ ਤਾਂ ਉਹਦੇ ਅੰਦਰੋਂ ਧੁੰਦ ਮਿਟ ਗਈ, ਉਹਦੇ ਅੰਦਰ ਚਾਨਣ ਹੋਇਆ। ਦੁਨੀਆ ਦੇ ਅੰਦਰ ਚਾਨਣ ਨਹੀਂ ਹੁੰਦਾ, ਉਹਦੇ ਆਪਣੇ ਅੰਦਰ। ਸਤਿਗੁਰ ਨਾਨਕ ਜਦ ਪ੍ਰਗਟ ਹੋਏ, ਗੁਬਾਰ ਅਗਿਆਨਤਾ ਦਾ ਦੂਰ ਹੋ ਗਿਆ ਅਤੇ ਅਗਿਆਨ ਦਾ ਚਾਨਣ ਨਾ ਗਿਆਨ ਦਾ ਚਾਨਣ ਹੋ ਗਿਆ। ਕਿਹਦੇ ਅੰਦਰ ਹੋ ਗਿਆ ਕੋਈ ਪਤਾ ਨਹੀਂ। ਚਲੋ ਜੀ ਅੱਗੇ ਦੇਖ ਲਓ।
ਪ੍ਰਗਟ ਕਿਵੇਂ ਹੋਏ? ਕੀ ਮਤਲਬ ਹੈ ਵੀ ਜਨਮ ਹੋਇਆ ਜਦੋਂ?
ਕੀ ਪਤਾ ਹੈ ਤਾਂ ਉਹਨੂੰ ਪਤਾ ਹੋ।
ਇਹਨਾਂ ਨੂੰ ਤਾਂ ਵੀਰ ਜੀ ਪ੍ਰਗਟ ਔਰ ਜਨਮ 'ਚ ਫਰਕ ਦਾ ਵੀ ਨਹੀਂ ਪਤਾ ਹੋਣਾ।
ਅਰਥ ਕਰਨ ਵਾਲਾ ਚੋਰੀ ਰੱਖ ਰਿਹਾ, ਗੱਲ ਕਲੀਅਰ ਨਹੀਂ ਕਰ ਰਿਹਾ। ਜਿਹਨੇ ਲਿਖਿਆ ਉਹਨੇ ਠੀਕ ਲਿਖਿਆ, ਇਮਾਨਦਾਰੀ ਨਾਲ ਲਿਖਿਆ। ਸਤਿਗੁਰ ਨਾਨਕ ਪ੍ਰਗਟਿਆ। ਕਿਆ ਸਤਿਗੁਰ ਨਾਨਕ ਨੇ ਆਪਣਾ ਗਿਆਨ ਪ੍ਰਗਟ ਕੀਤਾ? ਪਹਿਲਾਂ ਚੁੱਪ ਸੀ, ਗੁੰਮ ਸੀ, ਜਦ ਉਹ ਬੋਲਿਆ ਤੇ ਫਿਰ ਲੋਕਾਂ ਦਾ ਜਿਹੜਾ ਸ਼ੰਕਾ ਸੀ ਵਿਚਾਲੇ ਕਬੀਰ ਵੇਲੇ ਪੈ ਗਿਆ, ਦੂਰ ਹੋ ਗਿਆ। ਧੁੰਦ ਜਿਹੜੀ ਆ ਗਈ ਸੀ ਨਾ, ਉਹ ਦੂਰ ਹੋ ਕੇ ਹਨੇਰਾ ਚੱਕਿਆ। ਇਹ ਤਾਂ ਗੱਲ ਠੀਕ ਹੈ, ਇਹ ਅਰਥ ਆਪਾਂ ਕਰਦੇ ਹਾਂ, ਕਿਉਂਕਿ ਕਬੀਰ ਦੇ ਸਤਿਗੁਰ ਨਾਨਕ ਦੇ ਵਿਚਾਲੇ ਕੁਛ ਆ ਜਿਹੜਾ ਸੀ ਭਰਮ ਪੈਦਾ ਹੋ ਗਿਆ ਸੀ ਲੋਕਾਂ ਨੂੰ, ਧੁੰਦ ਜੰਮ ਗਈ ਸੀ, ਨਹੀਂ ਸੀ ਕਲੀਅਰ ਗੱਲ ਰਹੀ ਲੋਕਾਂ ਨੂੰ। ਸਤਿਗੁਰ ਨਾਨਕ ਨੇ ਕਲੀਅਰ ਕੀਤੀ ਹੈ। ਇਹਦੀ ਗਵਾਹੀ ਸਾਨੂੰ ਦਸਮ ਗ੍ਰੰਥ ਚੋਂ ਵੀ ਮਿਲਦੀ ਹੈ। ਤੇ ਸਤਿਗੁਰ ਨਾਨਕ ਨੇ ਜਿਹੜਾ ਹੈਗਾ ਪਹਿਲਾਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਇਹ ਗੁਰਮਤਿ ਗੁਰੂ ਨਾਨਕ ਦੇ ਧਿਆਨ ਚਾਹੀਦਾ, ਇਹਦੇ ਨਾਲ ਗੱਲ ਇਹ ਮਿਲਦੀ ਹੈ। ਇਹ ਵੀ ਦਸਮ ਗ੍ਰੰਥ ਚੋਂ ਹੀ ਆਈ ਹੋਈ ਗੱਲ ਹੈ। ਇਹ ਗੱਲ ਦਸਮ ਗ੍ਰੰਥ ਚੋਂ ਆਈ ਹੋਈ ਹੈ। ਦੁਨੀਆ ਦਾ ਗਵਾਰ ਮਟ ਗਿਆ, ਸਤਿਗੁਰ ਨਾਨਕ ਨੇ ਗੱਲ ਬੁੱਝ ਲਈ ਗੁਰਬਾਣੀ ਚੋਂ ਬੁਝਾਰਤ ਜਿਹੜੀ ਪਹਿਲਾਂ ਭਗਤ ਬਾਣੀ ਹੈ ਉੱਥੋਂ ਪੜ੍ਹ ਕੇ ਸਮਝ ਲਈ ਵੀ ਕਬੀਰ ਤਾਂ ਆਹ ਗੱਲ ਕਹਿੰਦਾ ਸੀ, ਤੁਸੀਂ ਅਰਥਾਂ ਦੇ ਅਨਰਥ ਕਿਉਂ ਕਰੀ ਜਾਂਦੇ ਹੋ? ਹਾਂਜੀ,
ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ।
ਹਾਂ, ਇਹ ਹੋ ਸਕਦਾ ਵੀ ਜਿਵੇਂ ਸੂਰਜ ਨਿਕਲੇ ਤੇ ਜਿਉਂ ਕਰ ਜਿਉਂ ਲਫ਼ਜ਼ ਨਾ, ਜਿਵੇਂ ਸੂਰਜ ਨਿਕਲਦਾ ਤਾਰੇ ਜਿਹੜੇ ਹੁੰਦੇ ਨੇ ਛੋਟੇ ਗਿਆਨ ਵਾਲੇ ਉਹ ਛੁਪ ਜਾਂਦੇ ਨੇ। ਜਿਹੜੇ ਵੀ ਲੋਕ ਕਬੀਰ ਦੀ ਬਾਣੀ ਦਾ ਜਾਂ ਭਗਤ ਬਾਣੀ ਦਾ ਭਗਤਾਂ ਦੇ ਅਰਥ ਕਰ ਰਹੇ ਸੀ, ਉਹ ਚੁੱਪ ਕਰਕੇ ਛੁਪ ਗਏ, ਉਹ ਬੋਲਦੇ ਨਹੀਂ ਸੀ, ਬੋਲਣਾ ਬੰਦ ਹੋ ਗਿਆ, ਉਹਨਾਂ ਦੀ ਬੋਲਤੀ ਬੰਦ ਹੋ ਗਈ। ਅੰਧੇਰਾ ਉਹਨਾਂ ਦਾ ਜਿਹੜਾ ਸੀ ਕਟਿਆ ਗਿਆ। ਜੋ ਪਹਿਲਾਂ ਬੋਲ ਰਹੇ ਸੀ ਉਹ ਗਲਤ ਹੈ, ਜਿਵੇਂ ਹੁਣ ਚੁੱਪ ਕੀਤੇ ਨੇ ਸਾਰੇ, ਹੁਣ ਵੀ ਕੀਤੇ ਨੇ ਚੁੱਪ। ਕੋਈ ਨਵੀਂ ਗੱਲ ਹੈ, ਉਹ ਦੇਖ ਰਹੇ ਨੇ ਵੀ ਨਵੀਂ ਗੱਲ ਠੀਕ ਆ, ਉਹ 'ਚ ਗਲਤੀ ਹੈ ਕਿ ਗਲਤੀ ਹੈ ਤਾਂ ਕਿੱਥੇ ਗਲਤੀ ਹੈ, ਬੋਲਣਗੇ। ਜੇ ਗਲਤੀ ਹੋਊ ਬੋਲਣਗੇ, ਜੇ ਨਾ ਹੋਈ ਚੁੱਪ ਕਰ ਜਾਣਗੇ, ਮੰਨ ਲੈਣਗੇ। ਪਰ ਦੇਖਣਾ ਫਰਜ਼ ਬਣਦਾ ਸਭ ਦਾ।
ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਆ।
ਆਹੀ ਗੱਲ, ਜਿਵੇਂ ਸ਼ੇਰ ਬੁੱਕਦਾ ਹੁੰਦਾ ਨਾਨਕ ਐਂ ਗੱਲ ਕਰਦਾ, ਗੱਜ ਵੱਜ ਕੇ ਗੱਲ ਕਰਦਾ, ਸੱਚ ਗੱਜ ਵੱਜ ਕੇ ਗੱਲ ਕਰਦਾ ਹੁੰਦਾ। ਸਿੰਘ ਬੁੱਕੇ ਮਿਰਗਾਵਲੀ, ਦੂਏ ਤਾਂ ਵਿਚਾਰੇ ਮਿਰਗੇ ਨੇ, ਚੋਰੀ ਮਿਰਗਾ ਅੰਗੂਰੀ ਖਾਏ, ਉਹ ਮਿਰਗੇ ਨੇ, ਉਹ ਤਾਂ ਘਾਹ ਖਾਣੇ ਵਾਲੇ ਹੀ ਨੇ। ਸਿੰਘ ਮਾਸ ਖਾਣੇ ਵਾਲਾ, ਘਾਹ ਖਾਣੇ ਵਾਲੇ, ਉਹਨਾਂ ਨੇ ਕੀ ਬੁੱਕਣਾ? ਉਹ ਜਿਹੜੇ ਮਾਸ ਨੂੰ ਖਾਣ ਤੇ ਡਰਦੇ ਨੇ ਉਹ ਮਿਰਗੇ ਹੁੰਦੇ ਨੇ, ਉਹਨਾਂ ਨੂੰ ਮਿਲ ਗਿਆ ਹੋਇਆ। ਉਹ ਸਿੰਘ ਹੈ, ਸ਼ੇਰ ਹੈ। ਦੇਖੋ ਸਿੰਘ ਲਫ਼ਜ਼ ਵਰਤਿਆ, ਇਹਦਾ ਮਤਲਬ ਸਾਫ਼ ਹੈ ਕਿ ਦਸਮ ਪਾਤਸ਼ਾਹ ਦੇ ਬਾਅਦ ਦੀ ਲਿਖੀ ਗੱਲ। ਮਨਮੁਖ ਬੁੱਕਣਾ ਜਾਣਦਾ ਤਾਂ ਲਿਖਿਆ ਹੋਇਆ ਜ਼ਰੂਰ ਹੈ। ਮਨਮੁਖ ਹੈ ਜਿਹੜਾ ਉਹ ਮਿਲ ਗਿਆ ਫਿਰ। ਮਨਮੁਖ ਬੁੱਕਣਾ ਜਾਣਦਾ, ਸਿੰਘ ਬੁੱਕੇ, ਗੁਰਮੁਖ ਜਦ ਬੋਲਿਆ, ਬੁੱਕ ਕੇ ਬੋਲਿਆ, ਬੇਧੜਕ ਹੋ ਕੇ ਬੋਲਿਆ ਵੀ ਗੱਲ ਆ ਹੈ, ਦੱਸੋ ਕਿਹੜਾ ਕਹਿੰਦਾ ਹੈ ਨਹੀਂ। ਆਓ ਮੈਦਾਨ, ਮੈਦਾਨ 'ਚ ਕੌਣ ਆਵੇ? ਸਿੰਘ ਬੁੱਕੇ ਮਿਰਗਾਲ ਵੀ ਸੱਚ ਬੁੱਕਦਾ ਹੀ ਹੁੰਦਾ, ਸੱਚ ਨੂੰ ਭੈ ਕਿਸੇ ਦੀ ਹੁੰਦੀ ਹੋਈ ਨਹੀਂ, ਸੱਚ ਸ਼ੰਕਾ ਨਹੀਂ ਹੁੰਦੀ। ਜਿਹੜਾ ਸ਼ੰਕਾ 'ਚ ਬੋਲੂ ਬੁੱਕ ਨਹੀਂ ਸਕਦਾ ਉਹ। ਬੜੇ ਬੜੇ ਪਿੱਛੇ ਹੋਏ ਨੇ ਗਿਆਨੀ, ਚਲੋ ਦੁਨੀਆ ਵੀ ਮੰਨਦੀ ਸੀ, ਮਹਾਂਪੁਰਸ਼ ਵੀ ਕਹਿੰਦੀ ਸੀ, ਪਰ ਬੁੱਕ ਕੇ ਗੱਲ ਕਿਸੇ ਨੇ ਵੀ ਨਹੀਂ ਕੀਤੀ। ਤੇ ਉਹਨਾਂ ਨੂੰ ਆਪਣੀ ਗੱਲ ਦਾ ਭਰੋਸਾ ਨਹੀਂ ਸੀਗਾ, ਉਹਨਾਂ ਕੋਲ ਨਹੀਂ ਸੀ ਸੱਚ।
ਪਰ ਇਹ ਆਮ ਬਾਹਰਲੇ ਸ਼ੇਰ ਦੀ ਗੱਲ ਤਾਂ ਨਹੀਂ ਕਰ ਰਿਹਾ, ਕਿਉਂਕਿ ਇਹਦਾ ਤਾਂ ਬਹੁਤ।
ਵਾਲ ਗੱਲ ਸਿੰਘ ਨਿਰਭੈ ਦੀ ਗੱਲ ਹੈ, ਸਿੰਘ ਦੇ ਅਰਥ ਬਹੁਤ ਨੇ।
ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ।
ਇਹ ਝੂਠ ਹੈ, ਕਿਉਂਕਿ ਗੁਰਦੁਆਰੇ ਪੈਰ ਪੈਰ ਤੇ ਨਹੀਂ ਮਿਲਦੇ ਹੈਗੇ। ਇਹਨਾਂ ਨੇ ਗੁਰਦੁਆਰੇ ਜਾਂ ਬਣਾਏ ਨੇ, ਇਹਦਾ ਮਤਲਬ ਆਹ ਪੰਕਤੀ ਲੈ ਕੇ ਗੁਰਦੁਆਰੇ ਬਣਾਏ ਨੇ। ਆਹ ਹੁਣ ਜਾਂ ਗੁਰਦੁਆਰੇ ਬਣਾਉਣ ਲੱਗੇ ਜਦ ਦੀ ਗੱਲ ਹੈ, ਪੜਨ ਲੱਗੇ। ਜੇ ਪੂਜਾ ਆਸਣ ਥਾਪਣ ਸੋ ਸੀ ਤਾਂ ਇਹ ਗੁਰੂ ਅੰਗਦ ਵੇਲੇ ਹੀ ਹੋਣ ਲੱਗ ਜਾਣਾ ਸੀ ਇਹ ਗੱਲ। ਜਿੱਥੇ ਬਾਬੇ ਨੇ ਪੈਰ ਤਾਂ ਪੈਰ, ਜਿੱਥੇ 18 ਸਾਲ ਸੀ ਕਰਤਾਰਪੁਰ, ਉੱਥੋਂ ਹੀ ਛੱਡਿਆ ਹੀ ਸੰਗਤ ਤਾਂ ਉਹ ਵੀ ਛੱਡਿਆ। ਉਹਦੀ ਕਦ ਪੂਜਾ ਕੀਤੀ ਹੈ ਸੰਗਤ, ਕਦ ਮੁੜ ਕੇ ਕਦ ਗਈ ਹੈ, ਦਸ ਪਾਤਸ਼ਾਹ ਤੱਕ ਕਦ ਗਈ ਹੈ ਉੱਥੇ ਕਰਤਾਰਪੁਰ, ਇਹ ਦੱਸੋ। ਇਹ ਝੂਠ ਹੈ। ਇਹ ਤਾਂ ਦੁਕਾਨਾਂ ਬਣਾਉਣ ਵੇਲੇ ਇਹਨਾਂ ਨੇ ਲਿਖਿਆ, ਇਹਦਾ ਮਤਲਬ ਇਹ ਦੁਕਾਨਾਂ ਬਣਾਉਣ ਨੂੰ ਲਿਖੀ ਹੈ ਲਾਈਨ।
ਠੀਕ ਹਾਂ, ਉੱਥੇ ਤਾਂ ਕਬਜ਼ਾ ਉਹ ਅਗਲੀ ਵਾਰ ਚ ਇੱਕ ਜਗ੍ਹਾ ਲਿਖੇ ਆਪੇ ਲਿਖਣਗੇ ਨਾ ਵੀ ਗੁਰੂ ਨਾਨਕ ਦੇ ਸਮੇਂ ਕੀ ਹਾਲਤ ਸੀ, ਵੀ ਜਦੋਂ ਸ੍ਰੀ ਚੰਦ ਨੇ ਕਬਜ਼ਾ ਕਰ ਲਿਆ ਸੀ।
ਉਹ ਦੱਸਣ ਕਿਹੜਾ ਗੁਰਦੁਆਰਾ ਬਣਾਇਆ ਗੁਰੂ ਨੇ, ਜਿੱਥੇ ਜਿੱਥੇ ਗੁਰੂ ਨਾਨਕ ਗਿਆ।
ਬਾਬਾ ਜੀ ਜਿਹੜਾ ਲਿਖਿਆ ਗਾੜੇ ਗੜਾਨ ਕੇ ਤੋੜਨਹਾਰ ਸੋ ਬਾਤ ਨਹੀਂ ਚੱਕ ਸਵਾਰ ਲੋਈ ਹੈ, ਸਿੰਘ ਬੁਕੇ ਮਿਗਾਲ ਲਈ, ਇਹੀ ਗੱਲ ਹੈ।
ਪਾਏ ਤੇ ਸਿੱਖ ਬਣਾਉਣ ਲੱਗ ਗਏ, ਝੂਠ ਬੋਲ ਲੈਂਦੇ ਨੇ ਵੀ ਇੱਥੇ ਜੀ ਫਲਾਣਾ ਗੁਰੂ ਆਇਆ ਸੀ, ਇੱਥੇ ਉਹਨੇ ਘੜੀ ਕੁ ਆਰਾਮ ਕੀਤਾ ਸੀ, ਦਮਦਮਾ ਮੜਾ ਲਿਆ, ਕਿਤੇ ਘੋੜਾ ਬੰਨਿਆ ਸੀ, ਕਿਤੇ ਕੁਛ ਕੀਤਾ ਸੀ, ਐਂ ਬਣਾ ਕੇ ਬਹਿ ਗਿਆ ਦੁਕਾਨਾਂ।
ਹਾਂ, ਕਿਤੇ ਕੀਲਾ ਸਾਹਿਬ, ਕਿਤੇ ਕਿੱਕਰ ਸਾਹਿਬ, ਸਭ ਬਣ ਗਏ ਜੀ।
ਹਾਂ, ਕਿਤੇ ਟਾਹਲੀ ਸਾਹਿਬ, ਕਿਤੇ ਫਲਾਹੀ ਸਾਹਿਬ, ਕਿਤੇ ਦਾਤਣ ਸਾਹਿਬ।
ਸੋਆ ਕੀ ਹੁੰਦਾ? ਪੂਜਾ ਆਸਣ ਥਾਪਣ ਸੋਆ।
ਕਿਤੇ ਮੱਕੀ ਸਾਹਿਬ, ਕਿਤੇ ਕੜਕੀ ਸਾਹਿਬ। ਹਾਂਜੀ,
ਪੂਜਾ ਆਸਣ ਥਾਪਣ ਸੋਆ ਦਾ ਕੀ ਅਰਥ ਹੈ ਜੀ?
ਉਹ ਉਹਨੂੰ ਪੂਜਾ ਕਰਦੇ ਨੇ ਉਸ ਆਸਣ ਤੇ ਜਿੱਥੇ ਬੈਠਾ ਸੀ, ਪੈਰ ਧਰਿਆ ਸੀ।
ਨਾ ਅਸੀਂ ਗੁਰਬਾਣੀ ਦੀ ਇੱਕ ਸ਼ਬਦ ਦੀ ਪੂਜਾ ਕਰਨੀ ਜਾਂ ਆਸਣ ਦੀ ਕਰਨੀ ਹੈ?
ਇਹਨਾਂ ਨੇ ਹੈ ਉਹ ਜੋੜਨਾ ਸੀ, ਧਰਤੀ ਨਾਲ ਜੋੜਦਾ ਤੁਹਾਨੂੰ, ਜ਼ਮੀਨ ਨਾਲ ਜੋੜਦਾ, ਗੁਰਮਤਿ ਤੋਂ ਖਿਲਾਫ ਕਰਤਾ। ਗੁਰਮਤਿ ਦੀ ਜਾਂ ਲਾਈਨ ਬਦਲਣੀ ਤੇ ਸਮਾਰ ਕੇ ਬਦਲਤੀ। ਹੁਣ ਤੁਹਾਡੇ ਤੁਹਾਨੂੰ ਇਹਦਾ ਮਤਲਬ ਯਾਦ ਹੈ ਵੀ ਗੁਰਬਾਣੀ ਦਾ ਵਿੱਚ ਕੀ ਲਿਖਿਆ ਹੋਇਆ। ਗੁਰਬਾਣੀ ਤੁਹਾਨੂੰ ਕਿਹਨੇ ਕਿਹਾ ਤਾ ਪੜ੍ਹਨ ਨੂੰ? ਤੁਹਾਨੂੰ ਤਾਂ ਵਾਹਿਗੁਰੂ ਵਾਹਿਗੁਰੂ ਕਰਨ ਨੂੰ ਕਿਹਾ ਤਾ, ਛਡਾਤੀ ਸੀ ਉਹਨਾਂ ਨੇ, ਬਿਲਕੁਲ ਹੀ ਛਡਾਤੀ ਸੀ ਗੁਰਬਾਣੀ।
ਹਾਂਜੀ। ਸਿੱਧ ਆਸਣੀ ਸਭ ਜਗਤ ਦੇ ਨਾਨਕ ਆਦਿ ਮਤੇ ਜੇ ਕੋਆ।
ਅੱਜ ਜਿਹਨੇ ਸਿੱਧਾਂ ਦੇ ਆਸਣ ਨੇ, ਜਿੱਥੇ ਗਏ ਨੇ ਉਹ ਸਭ ਪੂਜਾ ਦੇ ਆਸਣ ਨੇ ਤੁਹਾਡੇ। ਸਿੱਧ ਆਸਣ ਸਭ ਜਗਤ ਦੇ, ਨਾਨਕ ਆਦਿ ਮਤੇ ਤੇ ਕੋ ਜਿੰਨੇ ਵੀ ਮਤ ਹੈ, ਨਾਨਕ ਮਤ ਹੈ, ਉਹ ਤੋਂ ਲੈ ਕੇ ਸਾਰੇ ਪੂਜਾ ਦੇ ਸਥਾਨ ਨੇ ਤੁਹਾਡੇ। ਹੁਣ ਜਾਣਾ ਚਾਹੀਦਾ ਸਿੱਖਾਂ ਨੂੰ ਉੱਥੇ, ਜਿੱਥੇ ਜਿੱਥੇ ਗਏ ਨੇ ਉੱਥੇ ਮੱਥਾ ਟੇਕਣ ਜਾਣਾ ਚਾਹੀਦਾ ਸੰਗਤ ਨੂੰ। ਐਂ ਕਹਿੰਦਾ ਇਹ ਚੜਾਵਾ ਵੀ ਚੜਾਉਣਾ ਚਾਹੀਦਾ।
ਨਾਲੇ ਆਪਸ ਚ ਲੜਦੇ ਨੇ ਜੀ, ਦਰਬਾਰ ਵਾਲੇ ਕਹਿੰਦੇ ਉੱਥੇ ਹੇਮਕੁੰਟ ਨਾ ਜਾਓ, ਹੇਮਕੁੰਟ ਵਾਲੇ ਕਹਿੰਦੇ ਉੱਥੇ ਨਾ ਜਾਓ, ਫਿਰ ਪੈਸੇ ਵੰਡੇ ਜਾਂਦੇ ਨੇ ਇਹਨਾਂ ਦੇ।
ਉਹ ਇਹ ਤਾਂ ਇਹਨਾਂ ਨੂੰ ਉਦੋਂ ਨਹੀਂ ਸੀ ਪਤਾ ਜਾਂ ਲਿਖਿਆ, ਇਹ ਤਾਂ ਹੁਣ ਹੈ ਨਾ, ਫੁੱਟ ਪਈ ਤੇ ਬਾਅਦ ਦੀ ਗੱਲ ਹੈ। ਉਦੋਂ ਕਿੱਥੇ ਸੀ? ਉਦੋਂ ਸਾਰੇ ਇੱਕ ਤੇ। ਜਦ ਪਹਿਲਾਂ ਸ਼ੁਰੂ ਹੋਇਆ ਫਿਰ ਉਦੋਂ ਨਹੀਂ ਸੀ ਉਹਨਾਂ ਨੂੰ ਗੱਲ ਵੀ ਆ ਹੋ ਜੂਗੀ ਅੱਜ ਵਾਲੀ। ਹਾਂਜੀ,
ਨਾ ਨਾਨਕ ਮਤਾ ਗੁਰਦੁਆਰਾ ਹੋਰ ਕਿਹੜਾ ਉੱਥੇ ਬਣਾਇਆ ਹੋਇਆ? ਰੀਠਾ ਸਾਹਿਬ ਵੀ ਹੈ ਉਹ ਤਾਂ।
ਸਾਹਿਬ ਉਹ ਪਰੇ ਬਾਗੇਸ਼ਵਰ ਹੈ, ਹੋਰ ਬਥੇਰੇ ਨੇ। ਰਾਹ ਦੇ ਵਿੱਚ ਕਦੇ ਹੋਰ ਕਹਿ ਦੇਣਗੇ ਵੀ ਇੱਥੇ ਜੀ ਰਾਤ ਨੂੰ ਆਏ ਪਿੰਡ, ਇੱਥੇ ਰਾਤ ਕੱਟੀ ਸੀ, ਦੂਰ ਸੀ, ਇੰਨਾ ਕੁ ਸਫ਼ਰ ਕਰਦੇ ਤੇ ਜਿੰਨਾ ਮਰਜ਼ੀ ਬਣਾਈ ਜਾਣ ਰਾਜ।
ਠੀਕ ਹੈ ਜੀ। ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸੋਆ।
ਹਾਂ, ਬਸ ਘਰ ਘਰ ਦੇ ਅੰਦਰ ਕੀਰਤਨ ਹੋਊਗਾ, ਹੁਣ ਧਰਮਸਾਲ ਬਣ ਜੂ, ਕੀਰਤਨ ਹੋਊਗਾ।
ਕੀਰਤਨ ਦਾ ਕੀ ਅਰਥ ਹੈਗਾ?
ਕੀਰਤਨ ਕਰਦੇ ਨਹੀਂ ਇਹ।
ਪਰ ਉਹਨੂੰ ਤਾਂ ਗੁਰਬਾਣੀ ਮੰਨਦੀ ਨਹੀਂ ਕੀਰਤਨ।
ਉੱਥੇ ਵਸ ਜੂਗਾ ਸ਼ਹਿਰ।
ਮਨ ਨੂੰ ਸਦਾ ਵਿਸਾਖੀ ਰਹਿੰਦੀ ਹੈ, ਇਹ ਗੱਲ ਸਦਾ ਵਿਸੋਆ
ਉਹ ਸੋਆ ਜੇ ਤੇ ਧਰਮਸਾਲ ਹੋਊਗਾ ਬਣਾਉਣਗੇ, ਉੱਥੇ ਕੋਈ ਆਦਮੀ ਵੀ ਰਹੂਗਾ ਹੀ, ਕੀਰਤਨ ਵੀ ਹੋਊਗਾ ਹੀ। ਤੇ ਕੀਰਤਨ
ਨਹੀਂ, ਇਹ ਵਿਸਾਖੀ ਲਿਖਦਾ ਹੈ, ਵਿਸਾਖੀ ਇਹ ਫਿਰ ਦਸਮ ਚੁੱਲ ਚੱਕ ਕੇ ਗੱਲ ਕਰਦਾ ਜਦੋਂ। ਇਹ ਤਾਂ ਜਿਹੜੇ ਅਰਥ ਹੈ ਨਾ, ਘਰ ਘਰ ਵਿਖੇ ਧਰਮਸ਼ਾਲਾ ਹੋਈਆਂ, ਘਰ ਕੀਰਤਨ ਹੋਣ ਲੱਗਾ, ਮਨ ਨੂੰ ਸਦਾ ਵਿਸਾਖੀ ਰਹਿੰਦੀ ਹੈ, ਇਹ ਤਾਂ ਫਿਰ ਉਹ ਗੱਲ ਹੋ ਗਈ
ਵਿਸਾਖੀ ਨੂੰ ਨਹੀਂ ਕਹਿੰਦੇ, ਵਸੋਆ ਕਹਿੰਦੇ ਨੇ ਅਸਲ 'ਚ ਵਿਸਾਖੀ ਨੂੰ ਕਹਿਣ ਲੱਗ ਗਏ ਹੁਣ ਅੱਜ ਕੱਲ੍ਹ। ਇਹ ਅੱਜ ਕੱਲ੍ਹ ਵਾਲੇ ਅਰਥ ਦੇ ਰਿਹਾ। ਵਸੋਆ ਬਸਿਆ ਹੋਇਆ ਮਨ ਹੈ, ਉੱਥੇ ਬੰਦੇ ਰਹਿਣਗੇ। ਉਹ ਜਗ੍ਹਾ ਜੇ ਜੰਗਲ ਵੀ ਸੀ ਉੱਥੇ ਬੰਦੇ ਵਸਣਗੇ ਬਸ। ਜਦ ਉੱਥੇ ਧਰਮਸਾਲ ਬਣੂ ਤਾਂ ਬੰਦੇ ਨਹੀਂ ਰਹਿਣਗੇ ਉੱਥੇ, ਆਲੇ ਦੁਆਲੇ ਹੋਰ ਘਰ। ਹੁਣ ਜਿੱਥੇ ਨਾਨਕ ਮੰਦਾ ਸੀ ਉੱਥੇ ਸ਼ਹਿਰ ਵਸਿਆ ਹੋਇਆ।
ਨਾ। ਪਰ ਵਿਸਾਖੀ ਜਿਹੜੀ ਆਪਣੀ 1699 ਵਾਲੀ ਵਿਸਾਖੀ ਹੈ ਕਿ ਕੋਈ ਹੋਰ ਅਰਥ ਹੁੰਦਾ ਇਹਦਾ? ਸਦਾ ਵਿਸਾਖੀ ਰਹਿੰਦੀ ਹੈ, ਕਿ ਬਸਣ ਦੀ ਗੱਲ ਬਸੋਂ ਕਹਿੰਦਾ।
ਕਾਹਨੂੰ ਹੁੰਦੀ ਹੈ ਸਦਾ ਵਿਸਾਖੀ?
ਅਰਥ ਇਹ ਟੀਕਾਕਾਰ ਵਿਸਾਖੀ ਲਿਖਦਾ, ਮੈਨੂੰ ਇਹ ਨਹੀਂ ਪਤਾ ਵੀ ਵਿਸਾਖੀ ਦਾ ਮਤਲਬ ਵਸਣਾ ਹੁੰਦਾ ਕਿ ਆਪਾਂ ਜਿਹੜਾ ਵਿਸਾਖੀ ਗਾਉਣਾ ਸਾਨੂੰ।
ਉਹ ਬੈਸਾਖ ਹੈ, ਸ਼ਾਖਾ ਹੁੰਦੀ ਹੈ, ਸ਼ਾਖਾ ਬੇਸ ਕਰੇ ਇਹ
ਇਹ ਤਾਂ ਵਿਸਾਖੀ ਲਿਖਿਆ।
ਉਹ ਦੂਏ ਦੂਏ ਜਿਹੜਾ ਉਹਦੇ ਵਿੱਚ ਸ਼ਾਖਾ ਬੇਸ ਕਰੇ ਲਿਖਿਆ।
ਹਾਂ, ਉਹ ਤਾਂ ਨਾਲੇ ਵੈਸਾਖ ਹੈ ਨਾ, ਇਹ ਤਾਂ ਵਿਸਾਖ ਹੈ। ਚਲੋ ਜੀ, ਅੱਗੇ ਅਗਲੀ ਗੱਲ ਹੈ ਸਭ ਤੋਂ ਜ਼ਿਆਦਾ ਗੰਭੀਰ ਮਨ ਲੱਗਦਾ, ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਮੀ ਸੱਚਾ ਢੋਆ।
ਹਾਂ, ਸੱਚਾ ਢੋਆ ਜਦ ਕੀਤਾ, ਹਮਲਾ ਕੀਤਾ, ਸੱਚ ਨੇ ਢੋਆ ਹਮਲਾ ਹੁੰਦਾ। ਸੱਚ ਦੇ ਢੋਏ ਚ ਬਾਬੇ ਨੇ ਚਾਰੇ ਚੱਕ ਤਾਰਤੇ, ਨੌ ਖੰਡ ਪ੍ਰਿਥਵੀ ਤਾਰਤੇ ਨਾ, ਪਰ ਕਰਦੇ ਦੋ
ਚਾਰ ਚੱਕ ਕੀ ਹੁੰਦੇ ਆ? ਚਾਰ ਚੱਕ ਦਾ ਕੀ ਅਰਥ?
ਚਾਰੇ ਕੁੰਟਾਂ ਦੇ ਲੋਕ ਤਾਰਤੇ ਸਵਾਏ ਸ੍ਰੀ ਉਹ ਸ੍ਰੀ
ਅੱਛਾ, ਘਰ ਦੇ ਛੱਡ ਤੇ ਬਾਕੀ ਤਾਰਤੇ ਹੈ ਜੀ।
ਜਿਹੜੇ ਚਾਰਾਂ ਚੱਕਾਂ ਦੇ ਵਿੱਚ ਜੋਗੀ ਸੀ, ਉਹਨਾਂ ਨੇ ਗੁਰੂ ਨਾਨਕ ਦੇ ਮੁੰਡੇ ਨੂੰ ਆਪਣਾ ਚੇਲਾ ਬਣਾ ਲਿਆ। ਆਹ ਤਾਰੇ ਨੇ। ਉਹਨੇ ਝੂਠ ਬੋਲਦਾ, ਸੱਚ ਬੋਲਦਾ। ਜੇ ਤਾਂ ਸ੍ਰੀ ਚੰਦ ਤਾਰਿਆ ਹੋਇਆ, ਫਿਰ ਤਾਂ ਚਾਰੇ ਚੱਕ ਤਾਰੇ ਨੇ।
ਜੇ ਸ੍ਰੀ ਚੰਦ ਨਹੀਂ ਤਾਰਿਆ ਹੋਇਆ, ਲਹਿਣਾ ਤਾਰਿਆ ਹੋਇਆ, ਫਿਰ ਗੱਲ ਝੂਠ ਹੈ। ਲਹਿਣੇ ਨੇ ਤਾਂ ਗੱਲ ਕਹੀ ਨਹੀਂ, ਗੁਰਬਾਣੀ ਦਾ ਗੱਲ ਮੰਨਦੀ ਨਹੀਂ। ਬਾਬੇ ਤਾਰੇ ਚਾਰ ਚੱਕ।
ਹਾਂ, ਸ੍ਰੀ ਚੰਦ ਦੀ ਤਾਂ ਆਪ ਵਾਰ ਲਿਖੀ ਹੋਈ ਹੈ ਵੀ ਸ੍ਰੀ ਚੰਦ ਤਰਿਆ ਨਹੀਂ ਹੈ।
ਹਾਂ,
ਸ੍ਰੀ ਚੰਦ ਦੀ ਵਾਰ ਤਾਂ ਆਪ ਭਾਈ ਗੁਰਦਾਸ ਦੀ ਲਿਖੀ ਹੋਈ ਹੈ ਵੀ ਉਹ ਨਹੀਂ ਤਰਿਆ ਹੈਗਾ, ਉਹਨਾਂ ਦੇ ਤਾਂ ਖਿਲਾਫ ਜਿਹੜਾ ਆਪਣਾ ਮਿਹਰਬਾਨ ਨੂੰ ਤਾਂ ਕੁੱਤਾ ਲਿਖਿਆ ਸਿੱਧਾ ਹੀ।
ਬਾਣੀ ਦਾ ਸ੍ਰੀ ਚੰਦ ਪੁੱਤਰੀ ਕੌਲ ਨਾ ਪਾਲਿਆ ਘਰ ਪੀਰੋਂ ਕੰਨ ਮਰਟੀਏ ਦਿਲ ਖੋਟੇ ਆਕੀ ਫਿਰ, ਉਹ ਤਾਂ ਤਾਰਿਆ ਹੀ ਨਹੀਂ। ਉਹ ਕਹਿੰਦੇ ਪੁੱਤਰਾਂ ਨੇ ਗੱਲ ਨਹੀਂ ਮੰਨੀ, ਗੁਰਬਾਣੀ ਕਹਿੰਦੀ ਹੈ, ਇਹਨੇ ਕਹਿੰਦਾ ਤਾਂ ਚਾਰੇ ਚੱਕ। ਇਹ ਤਾਂ ਮਹਾ ਝੂਠਾ ਆਦਮੀ ਹੈ ਕੋਈ। ਮਹਾ ਵੀ ਛੋਟਾ ਹੀ ਲਫ਼ਜ਼ ਹੈ, ਮਹਾਨ ਕਹਿਣਾ ਚਾਹੀਦਾ ਸੀ।
ਅੱਛਾ ਜੀ, ਇਹ ਗੱਲ ਪਰ ਭਰੋਸਾ ਨਹੀਂ ਕੀਤਾ ਜਾ ਸਕਦਾ ਕਿਉਂਕਿ ਗੁਰਬਾਣੀ 'ਚ ਲਿਖਿਆ ਹੋਇਆ।
ਇਹ ਝੂਠ ਹੈ, ਮਿਸ਼ਨੀਆਂ ਵਾਲਿਆਂ ਦਾ ਝੂਠ ਹੈ। ਉਹ ਜੀ 2 ਕਰੋੜ ਪਤਾ ਨਹੀਂ ਕਿੰਨਾ ਸਿੱਖ ਬਣਾਤਾ ਨਾਨਕ ਦਾ, ਦੱਸੋ। ਉਹ ਜੀ
3 ਕਰੋੜ ਕਹਿੰਦਾ ਉਹ, ਕੇਵਲ ਸਿੰਘ ਕਹਿੰਦਾ 3 ਕਰੋੜ ਸਿੱਖ ਬਣਾਤਾ ਸੀ।
ਇਹਨਾਂ ਨੇ ਬੋਲਿਆ, ਉਹ ਤਾਂ ਹੋਰ ਵੀ ਬੋਲ ਦਿੰਦੇ ਝੂਠ ਹੈ ਤਾਂ ਸਾਨੂੰ। ਫਿਰ ਮੈਂ ਕਿਹਾ ਵੀ ਇਹਨਾਂ ਦੇ ਝੂਠ ਨਹੀਂ ਠੀਕ ਹੋਣਾ, ਹੁਣ ਇਹਨਾਂ ਦੇ ਗਲ ਪੈ ਜਾਈਏ ਆਪਾਂ ਝੂਠਿਆਂ ਦੇ ਗਲ ਪੈਣਾ ਪੈ ਗਿਆ। ਝੂਠਿਆਂ ਦੇ ਜਾਂ ਗਲ ਪਈਦਾ ਭਾਸ਼ਾ ਤੈਨੂੰ ਪਤਾ ਹੀ ਹੈ ਵੀ ਕਹੇ ਜੀ, ਜਾਂ ਝੂਠਿਆਂ ਦੇ ਚੋਰਾਂ ਦੇ ਗਲ ਪੈਂਦੀ ਹੈ ਪੁਲਿਸ, ਭਾਸ਼ਾ ਉਹੋ ਜਿਹੀ ਹੁੰਦੀ ਹੈ ਫਿਰ ਪਤੀ। ਕਹਿੰਦਾ ਜੀ ਭਾਸ਼ਾ ਕਿਹੜੀ ਹੈ? ਉਹ ਚੋਰਾਂ ਦੇ ਖਿਲਾਫ ਪੁਲਿਸ ਦੀ ਭਾਸ਼ਾ ਕਿਹੋ ਜਿਹੀ ਹੁੰਦੀ ਹੈ ਬਈ, ਝੂਠਿਆਂ ਦੇ ਖਿਲਾਫ ਕਿਹੋ ਜਿਹੀ ਭਾਸ਼ਾ ਹੁੰਦੀ ਹੈ? ਜਿਨ੍ਹਾਂ ਨੇ ਇੰਨਾ ਕੁਝ ਤਹਿਸ ਨਹਿਸ ਕਰਤਾ ਗੁਰਮਤਿ ਦਾ, ਇਹਨਾਂ ਨਾਲ ਅਸੀਂ ਲਿਹਾਜ਼ ਕਰੀਏ। ਇਹ ਲਿਹਾਜ਼ ਦੇ ਕਾਬਲ ਨੇ, ਇਹ ਲਿਹਾਜ਼ ਨੂੰ ਮੰਨਣ ਵਾਲੇ ਨੇ। ਅਜੋ ਨਹੀਂ ਮੰਨਦੇ ਵੀ ਅਸੀਂ, ਅਜੋ ਕਹਿੰਦੇ ਨੇ ਅਸੀਂ ਠੀਕ ਹਾਂ। ਐਡੀ ਭਾਸ਼ਾ ਅਸੀਂ ਕਿਹੜੀ ਬੋਲੀ ਹੈ, ਤਾਂ ਵੀ ਇਹ ਕਹੀ ਜਾਂਦੇ ਠੀਕ ਆ। ਨਰ ਭਾਸ਼ਾ ਵਾਲੇ ਨੂੰ ਲੱਗਣ ਦੇ ਦੇਣਗੇ।
ਗੁਰਮੁਖ ਕਲ ਵਿੱਚ ਪ੍ਰਗਟ ਹੋਆ।
ਆ ਗਿਆ ਪ੍ਰਗਟ ਹੁਣ, ਗੱਲ ਵਿੱਚ ਪ੍ਰਗਟ ਹੋਇਆ, ਆ ਹੈ ਪ੍ਰਗਟ ਗੱਲ। ਗੁਰਮੁਖੀ ਗੱਲ ਵਿੱਚ ਪ੍ਰਗਟ ਹੋਇਆ, ਵੈਸੇ ਵਿੱਚ ਨਹੀਂ ਚਾਹੀਦਾ ਲਫ਼ਜ਼, ਮੈਂ ਚਾਹੀਦਾ ਮਹਾ ਇਹਨੂੰ ਚਾਰੀ ਵਿੱਚ ਨਹੀਂ ਹੁੰਦਾ, ਮੈਂ ਹੁੰਦਾ। ਜਿੱਥੇ ਕਲਪਨਾ ਸੀ ਉੱਥੇ ਪ੍ਰਗਟ ਹੋ ਗਿਆ ਗਿਆਨ, ਕਲੀ ਮੈਂ ਪ੍ਰਗਟ ਹੋ।